ਸਤਿ ਸ਼੍ਰੀ ਅਕਾਲ ਜੀ, America News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਲੀਫੋਰਨੀਆ ਬੋਰਡ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਕੀਤਾ ਐਲਾਨ, ਸੁਰੱਖਿਆ ਤੇ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਨ ਲਈ ਦੋ ਮਿਲੀਅਨ ਡਾਲਰ ਨੂੰ ਪ੍ਰਵਾਨਗੀ। ਵਲਾਦੀਮੀਰ Zelensky ਨੇ ਮੰਨੀ ਡੋਨਾਲਡ Trump ਦੀ ਸ਼ਰਤ, America ਨੇ ਫੌਜੀ ਸਹਾਇਤਾ ਤੇ ਲੱਗੀ ਪਾਬੰਦੀ ਹਟਾਈ। ਡੋਨਾਲਡ Trump ਦੇ ਟੈਰਿਫ ਕਰਕੇ ਅਮਰੀਕਨਜ਼ ਹੋ ਸਕਦੇ ਨੇ ਪਰੇਸ਼ਾਨ, ਛੇ ਵੱਡੀਆਂ ਚੀਜ਼ਾਂ ਹੋ ਸਕਦੀਆਂ ਨੇ ਮਹਿੰਗੀਆਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਰਾਸ਼ਟਰਪਤੀ ਡੋਨਾਲਡ Trump ਦੀ ਸਖਤੀ ਦੇ ਵਿਚਾਲੇ ਕੈਲੀਫੋਰਨੀਆ ਬੋਰਡ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਸੁਰੱਖਿਆ ਤੇ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਨ ਲਈ ਦੋ ਮਿਲੀਅਨ ਡਾਲਰ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਮੰਗਲਵਾਰ ਨੂੰ ਇਹ ਪ੍ਰਵਾਨਗੀ ਦਿੱਤੀ ਗਈ ਹੈ। Alameda County Board of Supervisors ਵੱਲੋਂ ਫਰਵਰੀ 'ਚ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਇੱਕ ਮਿਲੀਅਨ ਡਾਲਰ ਤੋਂ ਵੱਧ ਦੀ ਪ੍ਰਵਾਨਗੀ ਦੇਣ ਤੋਂ ਬਾਅਦ ਇਹ ਐਲਾਨ ਕੀਤਾ ਗਿਆ ਹੈ। ਕੈਲੀਫੋਰਨੀਆ ਦੇ ਇੱਕ ਬੋਰਡ ਨੇ ਭਾਈਚਾਰੇ 'ਚ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸ਼ਰਨਾਰਥੀਆਂ ਦੀ ਸੁਰੱਖਿਆ ਦੇ ਉਦੇਸ਼ ਨਾਲ ਸੇਵਾਵਾਂ ਲਈ ਲੱਖਾਂ ਡਾਲਰ ਅਲਾਟ ਕਰਨ ਲਈ ਸਰਬਸੰਮਤੀ ਨਾਲ ਵੋਟ ਦਿੱਤੀ। ਓਕਲੈਂਡ ਦੇ Alameda County Board of Supervisors ਨੇ ਮੰਗਲਵਾਰ ਦੀ ਨਿਯਮਤ ਮੀਟਿੰਗ ਵਿੱਚ ਰਾਸ਼ਟਰਪਤੀ ਡੋਨਾਲਡ Trump ਦੇ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਕਾਰਵਾਈ ਦੇ ਜਵਾਬ 'ਚ ਬੋਰਡ ਦੀ ad hoc Alameda County Together for All Committee ਦੀ ਬੇਨਤੀ ਤੇ ਆਪਣੇ ਖੇਤਰ ਦੇ ਭਾਈਚਾਰਿਆਂ ਲਈ ਲਗਭਗ ਦੋ ਦਸ਼ਮਲਵ ਦੋ ਮਿਲੀਅਨ ਡਾਲਰ ਰੱਖਣ ਦਾ ਫੈਸਲਾ ਕੀਤਾ। ਸੁਪਰਵਾਈਜ਼ਰ ਨਿੱਕੀ ਫਾਰਚੂਨਾਟੋ ਬਾਸ, ਕਮੇਟੀ ਦੀ ਚੇਅਰਵੂਮੈਨ, ਉਸਨੇ ਮੀਟਿੰਗ 'ਚ ਕਿਹਾ ਹੈ ਕਿ ਮੈਂ ਵਚਨਬੱਧ ਹਾਂ ਤੇ ਮੇਰਾ ਮੰਨਣਾ ਹੈ ਕਿ ਸੁਪਰਵਾਈਜ਼ਰ ਮਾਰਕੇਜ਼ ਵੀ ਇਹ ਯਕੀਨੀ ਬਣਾਉਣ ਲਈ ਵਚਨਬੱਧ ਨੇ ਕਿ ਬੋਰਡ ਜਨਤਾ ਕੋਲ ਵਧੇਰੇ ਜਾਣਕਾਰੀ ਹੋਵੇ ਤੇ ਇਹ ਕੰਮ ਇਸ ਭਾਈਚਾਰੇ ਦੇ ਹਰ ਇੱਕ ਵਿਅਕਤੀ ਤੱਕ ਪਹੁੰਚਣ 'ਚ ਸੱਚਮੁੱਚ ਪ੍ਰਭਾਵਸ਼ਾਲੀ ਹੋਵੇ ਜੋ ਸੰਭਾਵੀ ਤੌਰ ਤੇ ਜੋਖਮ ਦੇ ਵਿੱਚ ਹੈ। ਅਧਿਐਨ ਕਹਿੰਦਾ ਹੈ ਕਿ ਕੈਲੀਫੋਰਨੀਆ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸਿਹਤ ਸੰਭਾਲ ਲਈ ਅਰਬਾਂ ਦਾ ਭੁਗਤਾਨ ਕਰਨ ਲਈ ਮੈਡੀਕੇਡ ਲੂਪਹੋਲ ਦੀ ਵਰਤੋਂ ਕਰ ਰਿਹਾ ਹੈ। ਮੀਟਿੰਗ ਦੇ ਮਿੰਟ ਦਿਖਾਉਂਦੇ ਨੇ ਕਿ ਬੋਰਡ ਨੇ ਹਾਸ਼ੀਏ ਤੇ ਪਏ ਪ੍ਰਵਾਸੀ ਭਾਈਚਾਰਿਆਂ ਨੂੰ ਕਾਨੂੰਨੀ ਸੇਵਾਵਾਂ ਅਤੇ ਵਕਾਲਤ ਪ੍ਰਦਾਨ ਕਰਨ ਲਈ Asian Pacific Islander Legal Outreach ਨੂੰ ਪੰਜਾਹ ਹਜ਼ਾਰ ਡਾਲਰ ਦੀ ਵਰਤੋਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਪੈਸਾ ਜ਼ਿਲ੍ਹਾ ਪੰਜ ਪ੍ਰਾਇਰ ਈਅਰ ਸੇਵਿੰਗਸ ਫੰਡ ਅਤੇ ਡਿਸਕ੍ਰੀਸ਼ਨਰੀ ਸਰਵਿਸਿਜ਼ ਐਂਡ ਸਪਲਾਈਜ਼ ਫੰਡਾਂ ਵਿੱਚੋਂ ਕੱਢਿਆ ਜਾ ਰਿਹਾ ਹੈ। ਬੋਰਡ ਨੇ ਸੈਂਟਰੋ ਲੀਗਲ ਡੀ ਲਾ ਰਜ਼ਾ ਦੁਆਰਾ ਇੱਕ ਰੈਪਿਡ ਰਿਸਪਾਂਸ ਹੌਟਲਾਈਨ ਸਥਾਪਿਤ ਕਰਨ, ਆਪਣੇ ਅਧਿਕਾਰਾਂ ਨੂੰ ਜਾਣੂ ਸਿਖਲਾਈ ਸੈਸ਼ਨਾਂ, ਪ੍ਰੀ ਐਮਪਟਿਵ ਕਾਨੂੰਨੀ ਸੇਵਾਵਾਂ ਅਤੇ community volunteer network response coordination ਲਈ ਸੱਤ ਲੱਖ ਡਾਲਰ ਤੱਕ ਦੀ ਵਰਤੋਂ ਨੂੰ ਵੀ ਪ੍ਰਵਾਨਗੀ ਦਿੱਤੀ। ਇਹ ਸੰਸਥਾ ਆਪਣੇ ਆਪ ਨੂੰ ਘੱਟ ਆਮਦਨੀ ਵਾਲੇ ਪ੍ਰਵਾਸੀ, ਕਾਲੇ ਅਤੇ ਲੈਟਿਨਕਸ ਭਾਈਚਾਰਿਆਂ ਦੇ ਅਧਿਕਾਰਾਂ ਦੀ ਰੱਖਿਆ ਅਤੇ ਅੱਗੇ ਵਧਾਉਣ ਵਾਲੀ ਦੁਭਾਸ਼ੀ ਕਾਨੂੰਨੀ ਪ੍ਰਤੀਨਿਧਤਾ, ਸਿੱਖਿਆ ਅਤੇ ਵਕਾਲਤ ਦੁਆਰਾ ਕਾਨੂੰਨੀ ਸੇਵਾਵਾਂ ਏਜੰਸੀ ਵਜੋਂ ਦਰਸਾਉਂਦੀ ਹੈ।
ਟ੍ਰੋਬਜ਼ਾਡੋਜ਼ ਯੂਨੀਡੋਜ਼ ਵਰਕਰਜ਼ ਯੂਨਾਈਟਿਡ ਨੂੰ ਪ੍ਰਵਾਸੀ ਅਤੇ ਸ਼ਰਨਾਰਥੀ ਭਾਈਚਾਰਿਆਂ ਲਈ ਸਰੋਤਾਂ ਤੇ ਤਿਆਰੀ, ਜਿਸ 'ਚ ਸਿਖਲਾਈ, ਆਪਸੀ ਸਹਾਇਤਾ ਤੇ ਆਂਢ ਗੁਆਂਢ ਦੇ ਸਰੋਤ ਸ਼ਾਮਿਲ ਨੇ, ਉਸ ਲਈ ਪੰਜ ਲੱਖ ਡਾਲਰ ਤੱਕ ਦੀ ਵਰਤੋਂ ਲਈ ਵੀ ਪ੍ਰਵਾਨਗੀ ਦਿੱਤੀ ਗਈ ਸੀ। ਇਸ ਦੀ ਵੈਬਸਾਈਟ ਅਨੁਸਾਰ ਸੀ ਸੀ ਆਈ ਜੇ ਦਾ ਮਿਸ਼ਨ ਕੈਲੀਫੋਰਨੀਆ 'ਚ ਨਜ਼ਰਬੰਦੀ 'ਚ ਪ੍ਰਵਾਸੀਆਂ ਦੀ ਮੁਕਤੀ ਲਈ ਲੜਨ ਲਈ ਤਾਲਮੇਲ, ਵਕਾਲਤ ਤੇ ਕਾਨੂੰਨੀ ਸੇਵਾਵਾਂ ਦੀ ਵਰਤੋਂ ਕਰਨਾ ਹੈ। ਮੰਗਲਵਾਰ ਨੂੰ ਮਨਜ਼ੂਰ ਕੀਤੀ ਗਈ ਇਹ ਰਕਮ ਬੋਰਡ ਵੱਲੋਂ ਫਰਵਰੀ ਵਿੱਚ ਅਲਮੇਰਾ ਕਾਉਂਟੀ ਪਬਲਿਕ ਡਿਫੈਂਡਰ ਦਫ਼ਤਰ ਦੇ ਇਮੀਗ੍ਰੇਸ਼ਨ ਯੂਨਿਟ ਲਈ ਇੱਕ ਦਸ਼ਮਲਵ ਤਿੰਨ ਮਿਲੀਅਨ ਡਾਲਰ ਨੂੰ ਅਧਿਕਾਰਿਤ ਕਰਨ ਤੋਂ ਬਾਅਦ ਆਈ ਹੈ, ਜੋ ਕਿ ਦੇਸ਼ ਨਿਕਾਲੇ ਦਾ ਸਾਹਮਣਾ ਕਰ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲੇ ਤੋਂ ਬਚਾਅ ਤੇ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਦਾ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ Zelensky ਨੇ ਡੋਨਾਲਡ Trump ਦੀ ਸ਼ਰਤ ਮੰਨ ਲਈ ਹੈ। ਸ਼ਰਤ ਕੀ ਸੀ ਕਿ ਤੁਸੀਂ ਯੁੱਧ ਤਿਆਗ ਦਿਓ, ਤੁਸੀਂ ਯੁੱਧ ਬੰਦ ਕਰ ਦਿਓ। ਤਾਂ America ਨੇ ਫੌਜੀ ਸਹਾਇਤਾ ਤੇ ਲੱਗੀ ਪਾਬੰਦੀ ਵੀ ਹਟਾ ਦਿੱਤੀ ਹੈ, ਕਿਉਂਕਿ ਜਦੋਂ Zelensky ਨੇ ਕਹਿ ਦਿੱਤਾ ਸੀ ਕਿ ਉਹ ਜੰਗ ਜਾਰੀ ਰੱਖਣਗੇ, ਤਾਂ ਉਸ ਤੋਂ ਬਾਅਦ America ਦੇ ਰਾਸ਼ਟਰਪਤੀ ਡੋਨਾਲਡ Trump ਨੇ ਗੁੱਸੇ ਦੇ ਵਿੱਚ ਆ ਕੇ ਵੀ ਕਹਿ ਦਿੱਤਾ ਸੀ ਕਿ Zelensky ਯੁੱਧ ਬੰਦ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਉਹਨਾਂ ਨੂੰ ਮਿਲਣ ਵਾਲੀ ਫੌਜੀ ਸਹਾਇਤਾ ਤੇ ਅਸੀਂ ਪਾਬੰਦੀ ਲਗਾ ਰਹੇ ਹਾਂ। ਤੇ ਹੁਣ ਜਦੋਂ Zelensky ਨੇ ਡੋਨਾਲਡ Trump ਦੀ ਗੱਲ ਮੰਨ ਲਈ ਹੈ, ਦੋਵਾਂ 'ਚ ਸਹਿਮਤੀ ਹੋ ਗਈ ਹੈ, ਅੱਠ ਘੰਟੇ ਦੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ, ਤਾਂ America ਨੇ ਵੀ ਫੌਜੀ ਸਹਾਇਤਾ ਤੇ ਲੱਗੀ ਪਾਬੰਦੀ ਹਟਾਉਣ ਦਾ ਐਲਾਨ ਕਰ ਦਿੱਤਾ ਹੈ। ਰਾਸ਼ਟਰਪਤੀ ਡੋਨਾਲਡ Trump ਦੇ ਪ੍ਰਸ਼ਾਸਨ ਨੇ ਮੰਗਲਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਯੂਕਰੇਨ ਨਾਲ ਫੌਜੀ ਸਹਾਇਤਾ ਤੇ ਖੁਫੀਆ ਜਾਣਕਾਰੀ ਸਾਂਝੀ ਕਰਨ ਤੇ ਲੱਗੀ ਪਾਬੰਦੀ ਤੁਰੰਤ ਹਟਾ ਦੇਵੇਗਾ। ਇਹ ਫੈਸਲਾ ਸਾਊਦੀ ਅਰਬ ਦੇ ਜੇਦਾਹ 'ਚ America ਤੇ ਯੂਕਰੇਨੀ ਅਧਿਕਾਰੀਆਂ ਵਿਚਾਲੇ ਨੌਂ ਘੰਟਿਆਂ ਤੋਂ ਵੱਧ ਚੱਲੀ ਗੱਲਬਾਤ ਤੋਂ ਬਾਅਦ ਆਇਆ ਹੈ, ਜਿਸ 'ਚ ਯੂਕਰੇਨ ਤੀਹ ਦਿਨਾਂ ਦੀ ਜੰਗਬੰਦੀ ਤੇ ਰੂਸ ਨਾਲ ਸ਼ਾਂਤੀ ਵਾਰਤਾ ਸ਼ੁਰੂ ਕਰਨ ਲਈ ਸਹਿਮਤ ਹੋਇਆ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ Zelensky ਦੇ ਦਫ਼ਤਰ ਦੇ ਮੁਖੀ ਆਂਦਰੇਈ ਯਰਮਾਕ ਨੇ ਕਿਹਾ ਕਿ ਯੂਕਰੇਨ ਸ਼ਾਂਤੀ ਲਈ ਤਿਆਰ ਹੈ। ਅਸੀਂ ਇਸ ਪ੍ਰਸਤਾਵ ਦਾ ਸਵਾਗਤ ਕਰਦੇ ਹਾਂ ਤੇ ਇਸ ਨੂੰ ਸਕਾਰਾਤਮਕ ਮੰਨਦੇ ਹਾਂ। ਉਹਨਾਂ ਇਹ ਵੀ ਕਿਹਾ ਹੈ ਕਿ ਇਸ ਜੰਗਬੰਦੀ ਤਾਂ ਤਾਂ ਹੀ ਪ੍ਰਭਾਵੀ ਹੋਵੇਗੀ ਜੇਕਰ ਰੂਸ ਵੀ ਆਪਣੀਆਂ ਸ਼ਰਤਾਂ ਦੀ ਪਾਲਣਾ ਕਰਨ ਲਈ ਸਹਿਮਤ ਹੁੰਦਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਆਖਿਆ ਹੈ ਕਿ ਉਹ ਇਸ ਪ੍ਰਸਤਾਵ ਨੂੰ ਰੂਸ ਨੂੰ ਪੇਸ਼ ਕਰਨਗੇ ਅਤੇ ਗੇਂਦ ਹੁਣ ਰੂਸ ਦੇ ਪਾਲੇ 'ਚ ਹੈ। ਇਹ ਵੀ ਕਿਹਾ ਹੈ ਕਿ America ਤੇ ਯੂਕਰੇਨ ਯੂਕਰੇਨ ਦੇ ਮਹੱਤਵਪੂਰਨ ਖਣਿਜ ਸਰੋਤਾਂ ਦੇ ਵਿਕਾਸ ਲਈ ਇੱਕ ਵਿਆਪਕ ਸਮਝੌਤੇ ਨੂੰ ਜਲਦੀ ਪੂਰਾ ਕਰਨ ਲਈ ਸਹਿਮਤ ਹੋਏ ਨੇ, ਜਿਸ ਨੂੰ Trump ਪ੍ਰਸ਼ਾਸਨ ਯੂਕਰੇਨ ਦੀ ਲੰਮੇ ਸਮੇਂ ਦੀ ਖੁਸ਼ਹਾਲੀ ਤੇ ਸੁਰੱਖਿਆ ਲਈ ਮਹੱਤਵਪੂਰਨ ਸਮਝਦਾ ਹੈ। ਇਹ ਘਟਨਾਕ੍ਰਮ America ਵੱਲੋਂ ਯੂਕਰੇਨ ਤੇ ਰੂਸ ਨਾਲ ਸ਼ਾਂਤੀ ਵਾਰਤਾ 'ਚ ਸ਼ਾਮਿਲ ਹੋਣ ਲਈ ਦਬਾਅ ਪਾਉਣ ਲਈ ਯੂਕਰੇਨ ਨਾਲ ਫੌਜੀ ਸਹਾਇਤਾ ਤੇ ਖੁਫੀਆ ਜਾਣਕਾਰੀ ਸਾਂਝੀ ਕਰਨ ਨੂੰ ਮੁਅੱਤਲ ਕਰਨ ਤੋਂ ਲਗਭਗ ਇੱਕ ਹਫ਼ਤੇ ਬਾਅਦ ਆਇਆ ਹੈ। ਹੁਣ ਯੂਕਰੇਨ ਦੀ ਸਹਿਮਤੀ ਤੋਂ ਬਾਅਦ America ਨੇ ਇਸ ਪਾਬੰਦੀ ਨੂੰ ਹਟਾਉਣ ਦਾ ਫੈਸਲਾ ਕੀਤਾ ਹੈ। ਸਾਂਝੇ ਬਿਆਨ ਮੁਤਾਬਿਕ ਇਹ ਤੀਹ ਦਿਨਾਂ ਦੀ ਜੰਗਬੰਦੀ ਆਪਸੀ ਸਹਿਮਤੀ ਨਾਲ ਵਧਾਈ ਜਾ ਸਕਦੀ ਹੈ ਤੇ ਇਹ ਰੂਸ ਦੀ ਪ੍ਰਵਾਨਗੀ ਤੇ ਇੱਕੋ ਸਮੇਂ ਲਾਗੂ ਕਰਨ ਦੇ ਅਧੀਨ ਹੈ। ਯੂਕਰੇਨ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਹਵਾਈ, ਸਮੁੰਦਰੀ ਤੇ ਜ਼ਮੀਨੀ ਹਮਲਿਆਂ ਸਣੇ ਸਾਰੀਆਂ ਫੌਜੀ ਗਤੀਵਿਧੀਆਂ ਨੂੰ ਬੰਦ ਕਰਨ ਲਈ ਤਿਆਰ ਹੈ, ਬਸ਼ਰਤੇ ਰੂਸ ਵੀ ਅਜਿਹਾ ਕਰੇ। ਯੂਕਰੇਨ ਦੇ ਵਿਦੇਸ਼ ਮੰਤਰੀ ਐਂਡਰੀ ਸਿਬੀਹਾ ਨੇ ਇਸ ਨੂੰ ਸ਼ਾਂਤੀ ਵੱਲ ਇੱਕ ਗੰਭੀਰ ਕਦਮ ਆਖਿਆ ਤੇ ਕਿਹਾ ਕਿ ਇਹ ਦੋਵਾਂ ਦੇਸ਼ਾਂ ਵਿਚਾਲੇ ਰਣਨੀਤਿਕ ਭਾਈਵਾਲੀ ਨੂੰ ਮਜ਼ਬੂਤ ਕਰੇਗਾ। ਇਸ ਵਿਕਾਸ ਤੋਂ ਬਾਅਦ ਅੰਤਰਰਾਸ਼ਟਰੀ ਭਾਈਚਾਰਾ ਹੁਣ ਰੂਸ ਦੇ ਜਵਾਬ ਤੇ ਨਜ਼ਰ ਰੱਖ ਰਿਹਾ ਹੈ, ਜੋ ਇਸ ਪ੍ਰਸਤਾਵਿਤ ਜੰਗਬੰਦੀ ਤੇ ਸ਼ਾਂਤੀ ਵਾਰਤਾ ਵੱਲ ਅਗਲਾ ਕਦਮ ਨਿਰਧਾਰਿਤ ਕਰੇਗਾ। ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਵੱਖ-ਵੱਖ ਮੁਲਕਾਂ ਦੇ ਉੱਤੇ ਕਈ ਤਰ੍ਹਾਂ ਦੇ ਟੈਰਿਫ ਲਗਾ ਦਿੱਤੇ ਨੇ, ਜਿਸ ਤੋਂ ਬਾਅਦ America ਦੇ ਲੋਕਾਂ ਨੂੰ ਮਹਿੰਗਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Trump ਟੈਰਿਫ ਦੇ ਤਹਿਤ ਅਮਰੀਕੀਆਂ ਲਈ ਛੇ ਚੀਜ਼ਾਂ ਮਹਿੰਗੀਆਂ ਹੋ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਕਾਰਾਂ, ਘਰਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ, ਬੀਅਰ, ਵਾਈਨ ਤੇ ਕਾਕਟੇਲਸ ਦਾ ਵੀ ਜ਼ਿਕਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਐਵੋਕਾਡੋਜ਼ ਦਾ ਵੀ ਜ਼ਿਕਰ ਕੀਤਾ ਗਿਆ ਹੈ ਤੇ ਫਿਊਲ ਦਾ ਵੀ ਜ਼ਿਕਰ ਕੀਤਾ ਗਿਆ ਹੈ। ਹੋਰ ਵੀ ਕੁਝ ਚੀਜ਼ਾਂ ਦੀ ਡਿਟੇਲ ਲੈ ਕੇ ਤੁਹਾਡੇ ਸਾਹਮਣੇ ਅੱਜ ਆਏ ਹਾਂ, ਜਿਸ ਤੇ ਦੱਸ ਰਹੇ ਹਾਂ ਕਿ ਅਮਰੀਕੀਆਂ ਲਈ ਕੀ ਕੁਝ ਮਹਿੰਗਾ ਹੋ ਸਕਦਾ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ Trump ਨੇ ਆਪਣੇ ਕੁਝ ਪ੍ਰਮੁੱਖ ਵਪਾਰਕ ਭਾਈਵਾਲਾਂ ਤੋਂ America ਆਉਣ ਵਾਲੇ ਅਰਬਾਂ ਡਾਲਰ ਦੇ ਸਮਾਨ 'ਤੇ ਕਈ ਤਰ੍ਹਾਂ ਦੇ ਟੈਰਿਫ ਲਗਾਏ ਨੇ। ਇਹ ਟੈਰਿਫ America ਨੂੰ ਆਯਾਤ ਕੀਤੇ ਜਾਣ ਵਾਲੇ ਸਟੀਲ ਤੇ ਐਲੂਮੀਨੀਅਮ ਦੇ ਨਾਲ-ਨਾਲ ਮੈਕਸੀਕੋ, ਕੈਨੇਡਾ ਤੇ ਚੀਨ ਤੋਂ ਕੁਝ ਹੋਰ ਉਤਪਾਦਾਂ 'ਤੇ ਵੀ ਲਾਗੂ ਹੁੰਦੇ ਨੇ, ਜਿਸ ਕਾਰਨ ਬਾਅਦ ਵਾਲੇ ਦੋ ਦੇਸ਼ਾਂ ਤੇ ਯੂਰਪੀਅਨ ਯੂਨੀਅਨ ਵੱਲੋਂ ਜਵਾਬੀ ਕਦਮ ਚੁੱਕੇ ਗਏ ਨੇ। ਅਰਥ ਸ਼ਾਸਤਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਟੈਰਿਫ ਤੇ ਦੂਜੇ ਦੇਸ਼ਾਂ ਦੁਆਰਾ ਜਵਾਬ 'ਚ ਲਗਾਏ ਗਏ ਟੈਰਿਫ ਅਮਰੀਕੀ ਖਪਤਕਾਰਾਂ ਲਈ ਕੀਮਤਾਂ ਵਧਾ ਸਕਦੇ ਨੇ। ਅਜਿਹਾ ਇਸ ਲਈ ਹੈ ਕਿਉਂਕਿ ਟੈਕਸ ਘਰੇਲੂ ਕੰਪਨੀ ਦੁਆਰਾ ਸਮਾਨ ਆਯਾਤ ਕਰਨ ਵਾਲੀ ਕੰਪਨੀ ਦੁਆਰਾ ਅਦਾ ਕੀਤਾ ਜਾਂਦਾ ਹੈ, ਜੋ ਕਿ ਲਾਗਤ ਗਾਹਕਾਂ ਨੂੰ ਦੇਣ ਜਾਂ ਆਯਾਤ ਘਟਾਉਣ ਦੀ ਚੋਣ ਕਰ ਸਕਦੀ ਹੈ, ਜਿਸ ਦਾ ਅਰਥ ਹੈ ਕਿ ਘੱਟ ਉਤਪਾਦ ਉਪਲਬਧ ਨੇ। ਕੁਝ ਕਾਰਾਂ ਉਹਨਾਂ ਉਤਪਾਦਾਂ ਦੇ ਵਿੱਚੋਂ ਨੇ ਜਿਨ੍ਹਾਂ ਨੂੰ Trump ਦੁਆਰਾ ਕੈਨੇਡਾ ਤੇ ਮੈਕਸੀਕੋ ਤੇ ਲਗਾਏ ਗਏ ਨਵੇਂ ਪੱਚੀ ਫੀਸਦੀ ਆਯਾਤ ਟੈਕਸ ਤੋਂ ਅਸਥਾਈ ਰਾਹਤ ਦਿੱਤੀ ਗਈ ਹੈ। ਜਦੋਂ ਇਹ ਖਤਮ ਹੋ ਜਾਵੇਗਾ ਤਾਂ ਕਾਰਾਂ ਦੀ ਕੀਮਤ ਵਿੱਚ ਵਾਧਾ ਹੋਣ ਦੀ ਉਮੀਦ ਹੈ। ਅਜਿਹਾ ਇਸ ਲਈ ਹੈ ਕਿਉਂਕਿ ਵਾਹਨ ਨੂੰ ਇਕੱਠਾ ਕਰਨ ਤੋਂ ਪਹਿਲਾਂ ਪੁਰਜ਼ੇ ਕਈ ਵਾਰ America, ਕੈਨੇਡੀਅਨ ਅਤੇ ਮੈਕਸੀਕਨ ਸਰਹੱਦਾਂ ਨੂੰ ਪਾਰ ਕਰਦੇ ਨੇ। Audi, B M W, Ford, General Motors ਅਤੇ ਹੋਂਡਾ ਸਣੇ ਕਈ ਮਸ਼ਹੂਰ ਕਾਰ ਬ੍ਰਾਂਡ ਤਿੰਨਾਂ ਦੇਸ਼ਾਂ 'ਚ ਪੁਰਜ਼ਿਆਂ ਤੇ ਵਾਹਨਾਂ ਦਾ ਵਪਾਰ ਕਰਦੇ ਨੇ। ਆਯਾਤ ਕੀਤੇ ਪੁਰਜ਼ਿਆਂ ਤੇ ਲੱਗਣ ਵਾਲੇ ਉੱਚ ਟੈਕਸਾਂ ਦੀ ਲਾਗਤ ਗਾਹਕਾਂ ਤੇ ਪੈਣ ਦੀ ਸੰਭਾਵਨਾ ਹੈ। ਜੇਕਰ ਅਮਰੀਕੀ ਕੰਪਨੀਆਂ ਵਧੇ ਹੋਏ ਆਯਾਤ ਟੈਕਸਾਂ ਨੂੰ ਅੱਗੇ ਵਧਾਉਂਦੀਆਂ ਨੇ ਤਾਂ ਪ੍ਰਸਿੱਧ ਮੈਕਸੀਕਨ ਬੀਅਰ ਮਾਡਲੋ ਤੇ ਕੋਰੋਨਾ ਅਮਰੀਕੀ ਗਾਹਕਾਂ ਲਈ ਮਹਿੰਗੀਆਂ ਹੋ ਸਕਦੀਆਂ ਨੇ। ਹਾਲਾਂਕਿ ਇਹ ਵੀ ਸੰਭਵ ਹੈ ਕਿ ਫਰਮਾਂ ਘੱਟ ਵਿਦੇਸ਼ੀ ਬੀਅਰ ਲਿਆਉਣ ਦਾ ਫੈਸਲਾ ਕਰ ਸਕਦੀਆਂ ਨੇ। ਮਾਡਲੋ ਦੋ ਹਜ਼ਾਰ ਤੇਈ 'ਚ America 'ਚ ਨੰਬਰ ਇੱਕ ਬੀਅਰ ਬ੍ਰਾਂਡ ਬਣ ਗਿਆ ਤੇ ਹੁਣ ਤੱਕ ਪਹਿਲੇ ਸਥਾਨ ਤੇ ਬਣਿਆ ਹੋਇਆ ਹੈ। ਜਦੋਂ ਸ਼ਰਾਬ ਦੀ ਗੱਲ ਆਉਂਦੀ ਹੈ ਤਾਂ ਤਸਵੀਰ ਹੋਰ ਵੀ ਗੁੰਝਲਦਾਰ ਹੁੰਦੀ ਹੈ, ਜੋ ਕਿ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਵੱਡੇ ਪੱਧਰ ਤੇ ਟੈਰਿਫ ਤੋਂ ਮੁਕਤ ਹੈ। America, ਕੈਨੇਡਾ ਤੇ ਮੈਕਸੀਕੋ ਦੇ ਉਦਯੋਗ ਸੰਗਠਨਾਂ ਨੇ ਟੈਰਿਫਾਂ ਦੇ ਐਲਾਨ ਤੋਂ ਪਹਿਲਾਂ ਇੱਕ ਸਾਂਝਾ ਬਿਆਨ ਜਾਰੀ ਕਰਕੇ ਕਿਹਾ ਸੀ ਕਿ ਉਹ ਬਹੁਤ ਚਿੰਤਿਤ ਨੇ। ਉਹ ਦਲੀਲ ਦਿੰਦੇ ਨੇ ਕਿ ਕੁਝ ਬ੍ਰਾਂਡ ਜਿਵੇਂ ਕਿ ਬੋਰਬਨ, ਟੈਨੇਸੀ ਵਿਸਕੀ, ਟਕੀਲਾ ਤੇ ਕੈਨੇਡੀਅਨ ਵਿਸਕੀ ਵਿਲੱਖਣ ਉਤਪਾਦਾਂ ਵਜੋਂ ਮਾਨਤਾ ਪ੍ਰਾਪਤ ਨੇ ਤੇ ਸਿਰਫ ਉਹਨਾਂ ਦੇ ਨਿਰਧਾਰਿਤ ਦੇਸ਼ਾਂ ਵਿੱਚ ਹੀ ਪੈਦਾ ਕੀਤੇ ਜਾ ਸਕਦੇ ਨੇ। ਇਸ ਲਈ ਕਿਉਂਕਿ ਇਹਨਾਂ ਪੀਣ ਵਾਲੇ ਪਦਾਰਥਾਂ ਦੇ ਉਤਪਾਦਨ ਨੂੰ ਸਿਰਫ ਇੱਕ ਥਾਂ ਤੋਂ ਦੂਜੀ ਥਾਂ ਨਹੀਂ ਲਿਜਾਇਆ ਜਾ ਸਕਦਾ, ਇਸ ਲਈ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ, ਜਿਸ ਨਾਲ ਕੀਮਤਾਂ 'ਚ ਵਾਧਾ ਹੋ ਸਕਦਾ ਹੈ। America ਹਰ ਸਾਲ ਆਪਣੀ ਸੌਫਟਵੁੱਡ ਲੱਕੜ ਦਾ ਲਗਭਗ ਤੀਜਾ ਹਿੱਸਾ ਕੈਨੇਡਾ ਤੋਂ ਆਯਾਤ ਕਰਦਾ ਹੈ ਤੇ ਉਹ ਮੁੱਖ ਨਿਰਮਾਣ ਸਮੱਗਰੀ Trump ਦੇ ਟੈਰਿਫਾਂ ਨਾਲ ਪ੍ਰਭਾਵਿਤ ਹੋ ਸਕਦੀ ਹੈ।
ਹਾਲਾਂਕਿ National Association of Home Builders ਨੇ ਰਾਸ਼ਟਰਪਤੀ ਨੂੰ ਇਮਾਰਤੀ ਸਮੱਗਰੀ ਨੂੰ ਛੋਟ ਦੇਣ ਦੀ ਅਪੀਲ ਕੀਤੀ ਹੈ, ਕਿਉਂਕਿ ਉਹਨਾਂ ਦੇ ਰਿਹਾਇਸ਼ੀ ਸਮਰੱਥਾ ਤੇ ਨੁਕਸਾਨ ਦੇ ਪ੍ਰਭਾਵ ਦੇ ਕਾਰਨ। ਉਦਯੋਗ ਸਮੂਹ ਨੂੰ ਗੰਭੀਰ ਚਿੰਤਾਵਾਂ ਨੇ ਕਿ ਲੱਕੜ ਤੇ ਟੈਰਿਫ ਘਰਾਂ ਦੀ ਉਸਾਰੀ ਦੀ ਲਾਗਤ ਵਧਾ ਸਕਦੇ ਨੇ, ਜੋ ਕਿ ਜ਼ਿਆਦਾਤਰ America 'ਚ ਲੱਕੜ ਤੋਂ ਬਣੇ ਹੁੰਦੇ ਨੇ, ਤੇ ਨਵੇਂ ਘਰ ਬਣਾਉਣ ਵਾਲੇ ਡਿਵੈਲਪਰਾਂ ਨੂੰ ਵੀ ਰੋਕ ਸਕਦੇ ਨੇ। ਦੁਨੀਆ ਦੇ ਬਾਕੀ ਹਿੱਸਿਆਂ ਤੋਂ ਆਯਾਤ ਵੀ ਪ੍ਰਭਾਵਿਤ ਹੋ ਸਕਦਾ ਹੈ। ਇੱਕ ਮਾਰਚ ਨੂੰ Trump ਨੇ ਇਸ ਗੱਲ ਦੀ ਜਾਂਚ ਦਾ ਆਦੇਸ਼ ਦਿੱਤਾ ਹੈ ਕਿ America ਨੂੰ ਜ਼ਿਆਦਾਤਰ ਲੱਕੜ ਤੇ ਲੱਕੜ ਦੇ ਆਯਾਤ ਤੇ ਵਾਧੂ ਟੈਰਿਫ ਲਗਾਉਣੇ ਚਾਹੀਦੇ ਨੇ ਕਿ ਨਹੀਂ। ਨਤੀਜੇ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਆਉਣੇ ਨੇ। ਲੰਡਨ ਸਕੂਲ ਆਫ ਇਕਨੋਮਿਕਸ ਦੇ ਥਾਮਸ ਸੈਂਪਨ ਦੇ ਅਨੁਸਾਰ ਕੈਨੇਡਾ ਨਾਲ ਵਪਾਰ ਯੁੱਧ ਦਾ ਸਭ ਤੋਂ ਸਪਸ਼ਟ ਘਰੇਲੂ ਪ੍ਰਭਾਵ ਕੈਨੇਡੀਅਨ ਮੈਪਲ ਸ਼ਰਬਤ ਦੀ ਕੀਮਤ ਤੇ ਪਵੇਗਾ। ਕੈਨੇਡਾ ਦਾ ਅਰਬਾਂ ਡਾਲਰ ਦਾ ਉਦਯੋਗ ਦੁਨੀਆ ਦੇ ਸਮੁੱਚੇ ਮੈਪਲ ਸ਼ਰਬਤ ਉਤਪਾਦਨ ਦਾ ਪਚੱਤਰ ਫੀਸਦੀ ਬਣਦਾ ਹੈ। ਮਿੱਠੇ ਮੁੱਕ ਦਾ ਜ਼ਿਆਦਾਤਰ ਹਿੱਸਾ, ਲਗਭਗ ਨੱਬੇ ਫੀਸਦੀ, ਕਿਊਬੇਕ ਸੂਬੇ 'ਚ ਪੈਦਾ ਹੁੰਦਾ ਹੈ, ਜਿੱਥੇ ਚੌਵੀ ਸਾਲ ਪਹਿਲਾਂ ਮੈਪਲ ਸਿਰਪ ਦਾ ਦੁਨੀਆ ਦਾ ਇੱਕੋ ਇੱਕ ਰਣਨੀਤਿਕ ਭੰਡਾਰ ਸਥਾਪਿਤ ਕੀਤਾ ਗਿਆ ਸੀ। ਕੈਨੇਡਾ America ਨੂੰ ਕੱਚੇ ਤੇਲ ਦਾ ਸਭ ਤੋਂ ਵੱਡਾ ਵਿਦੇਸ਼ੀ ਸਪਲਾਇਰ ਹੈ। ਸਭ ਤੋਂ ਤਾਜ਼ਾ ਅਧਿਕਾਰਿਤ ਵਪਾਰਕ ਅੰਕੜਿਆਂ ਦੇ ਮੁਤਾਬਿਕ ਜਨਵਰੀ ਤੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿਚਕਾਲੇ America 'ਚ ਆਯਾਤ ਕੀਤੇ ਗਏ ਤੇਲ ਦਾ ਇਕਾਹਠ ਫੀਸਦੀ ਕੈਨੇਡਾ ਤੋਂ ਆਇਆ ਸੀ, ਜਦਕਿ America ਨੇ ਕੈਨੇਡਾ ਤੋਂ ਆਯਾਤ ਕੀਤੀਆਂ ਗਈਆਂ ਜ਼ਿਆਦਾਤਰ ਵਸਤਾਂ ਤੇ ਪੱਚੀ ਫੀਸਦੀ ਟੈਰਿਫ ਲਾਇਆ ਹੈ। ਕੈਨੇਡੀਅਨ ਊਰਜਾ ਨੂੰ ਦਸ ਫੀਸਦੀ ਦੀ ਘੱਟ ਦਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਾਵ ਜੇਕਰ ਕੈਨੇਡਾ ਨੇ ਅਮਰੀਕੀ ਟੈਰਿਫਾਂ ਦੇ ਬਦਲੇ 'ਚ ਕੱਚੇ ਤੇਲ ਦੀ ਬਰਾਮਦ ਘਟਾਉਣ ਦਾ ਫੈਸਲਾ ਕੀਤਾ ਤਾਂ ਬਾਲਣ ਦੀਆਂ ਕੀਮਤਾਂ ਨੂੰ ਵਧਾ ਸਕਦਾ ਹੈ। ਐਵੋਕਾਡੋ ਮੈਕਸੀਕਨ ਜਲਵਾਯੂ 'ਚ ਵਧਦੇ ਫੁੱਲਦੇ ਨੇ। America 'ਚ ਖਪਤ ਕੀਤੇ ਜਾਣ ਵਾਲੇ ਲਗਭਗ ਨੱਬੇ ਫੀਸਦੀ ਐਵੋਕਾਡੋ ਮੈਕਸੀਕੋ ਤੋਂ ਆਉਂਦੇ ਨੇ। ਅਮਰੀਕੀ ਖੇਤੀਬਾੜੀ ਵਿਭਾਗ ਨੇ ਚੇਤਾਵਨੀ ਦਿੱਤੀ ਹੈ ਕਿ ਮੈਕਸੀਕਨ ਫਲਾਂ ਅਤੇ ਸਬਜ਼ੀਆਂ ਤੇ ਟੈਰਿਫ ਲਗਾਉਣ ਨਾਲ ਐਵੋਕਾਡੋ ਦੀ ਕੀਮਤ ਵਧ ਸਕਦੀ ਹੈ। ਗੁਆਕਾਮੋਲ ਵਰਗੇ ਸੰਬੰਧਿਤ ਪਕਵਾਨ ਵੀ ਮਹਿੰਗੇ ਹੋ ਸਕਦੇ ਨੇ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਲੀਫੋਰਨੀਆ ਬੋਰਡ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਲਈ ਕੀਤਾ ਐਲਾਨ, ਸੁਰੱਖਿਆ ਤੇ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਨ ਲਈ ਦੋ ਮਿਲੀਅਨ ਡਾਲਰ ਨੂੰ ਪ੍ਰਵਾਨਗੀ। ਵਲਾਦੀਮੀਰ Zelensky ਨੇ ਮੰਨੀ ਡੋਨਾਲਡ Trump ਦੀ ਸ਼ਰਤ, America ਨੇ ਫੌਜੀ ਸਹਾਇਤਾ ਤੇ ਲੱਗੀ ਪਾਬੰਦੀ ਹਟਾਈ। ਡੋਨਾਲਡ Trump ਦੇ ਟੈਰਿਫ ਕਰਕੇ ਅਮਰੀਕਨਜ਼ ਹੋ ਸਕਦੇ ਨੇ ਪਰੇਸ਼ਾਨ, ਛੇ ਵੱਡੀਆਂ ਚੀਜ਼ਾਂ ਹੋ ਸਕਦੀਆਂ ਨੇ ਮਹਿੰਗੀਆਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।